लेकिन बाबा आके यहाँ बहुत परेशान करता है हम लोगों को, कहते डंडे मारेंगे, हम लोग खाएंगे क्या, हमारा रोजी रोटी मर जाएंगे। बाबा बोलता है यहाँ से जाओ। गया टेलारी कैसे खराब हो गया? दो दिन आपने टेलारी भिजवाए, आज टेलारी मना कर दी, एक टेलारी भिजवाए। हम लोग परसों गोहा हाथ से चका हूँ, बाल्टी उठा उठा के टेलारी में भरे।
ਇਹ ਕਹਿੰਦੇ ਜੀ ਪੰਜ
ਉਹ ਇੱਕ ਵੀਡੀਓ ਪਾਈ ਸੀ ਕੁਛ ਵੀਰਾਂ ਨੇ ਕੱਲ, ਅਸੀਂ ਵੀ ਉੱਥੇ ਖੜੇ ਸੀ, ਸਾਨੂੰ ਪਤਾ ਕਿ ਸਾਡੇ ਕੋਲ ਕੰਪਲੇਂਟ ਆਈ ਕਿ ਬਾਬਾ ਜੀ ਇਹਦੇ ਵਿੱਚ ਗੋਹਾ ਜੰਮ ਗਿਆ ਇਹਦਾ।
साहब जो है ना, डॉक्टर ले जाते भर के टैंकर में, ठीक है, बोलता दवाई बनेंगे, दवाई नहीं बन, दवाई बनता है, ठीक है ना। लेकिन बाबा आके यहाँ बहुत परेशान करता है हम लोगों को, कहते डंडे मारेंगे, गोहे नाले बीच हम नहीं बहाते हैं, डंगर इतने पानी में खड़ा है, सारे दूध से भग गए डंगर, हम लोग खाएंगे क्या, हमारा रोजी रोटी मर जाएंगे। बाबा बोलता है यहाँ से जाओ। डेयरी वाले कहाँ जाएंगे, डेयरी वाले के पास जगह नहीं है। और क्या बोले हम लोग बताओ, हम लोग गरीब आदमी है, मालिक भी गरीब है, कहाँ से भरेंगे इतने पैसे?
ਦੇਖ ਲਓ ਵਿਚਾਰਾ, ਆ ਤਾਂ ਆ ਤਾਂ ਸੱਚ ਹੈਗਾ ਨਾ, ਆ ਤਾਂ ਨਹੀਂ ਨਾ ਝੂਠ ਬੋਲਦਾ ਪਿਆ।
रोज डॉक्टर आ रहे हैं, हैं? रोज डॉक्टर आ रहे, सुई मार के जा रहे पशु का।
ਆ ਵਿਚਾਰਾ ਆ ਕਿੰਨਾ ਆ ਬੰਦਾ ਕਿੰਨਾ ਕਲਪਦਾ ਪਿਆ ਵਾ, ਦੇਖ ਲਓ।
बताओ, ऐसे थोड़ी होते हैं बाबा का काम।
ਇਹ ਸੀਚੇ ਵਾਲੀ ਸੀਚੇ ਵਾਲੀ ਆਤਮਾ ਨੂੰ ਕਿੰਨਾ ਕਲਪਦਾ ਪਿਆ ਵਾ ਹੈ।
बाबा का काम ऐसे नहीं होता है, गरीब आदमी को परेशान करना।
ਆ ਆ ਮਰੂਗਾ ਤੇ ਨਾਲੇ ਇਹਦਾ ਪਰਿਵਾਰ ਮਰੂਗਾ, ਵਿਚਾਰਾ ਭੁੱਖਾ ਮਰੂਗਾ।
हाँ बताओ,
ਆ ਦੇਖੋ, ਆ ਤਾਂ ਨਹੀਂ ਝੂਠ ਬੋਲਦਾ
ਇਹ ਹੁਣ ਕਿੱਥੋਂ
हम
ਪਿਆ।
ਚੱਲ ਕੇ ਆਏ ਆ, ਕਿੱਥੋਂ ਚੱਲ ਕੇ ਆਏ?
बीस कोसी के बाद आए यहाँ काम करने के लिए, ऐसे नहीं होता है बाबा का काम।
ਆਪਣਾ ਪਰਿਵਾਰ ਪਾਲਣ ਆਏ ਆ ਇੱਥੇ, ਇਹ ਪਰਿਵਾਰ ਆਪਣਾ ਪਾਲ ਰਹੇ। ਜਿਹੜੇ ਬੰਦੇ ਦੋ ਨੰਬਰ ਦਾ ਕੰਮ ਕਰ ਰਹੇ ਨਾ, ਸਾਡੇ ਨਾਲੋਂ ਟੌਰ ਨਾਲ ਉਹ ਰਹਿ ਰਹੇ ਆ। ਅਗਲੇ ਕਹਿੰਦੇ ਤੁਸੀਂ ਨਰਕ 'ਚ ਰਹਿ ਰਹੇ ਹੋ। ਅਸੀਂ ਦਿਨ ਰਾਤ ਮਿਹਨਤ ਵੀ ਕਰ ਰਹੇ ਹਾਂ, ਸਵੇਰ ਤੋਂ ਦੋ ਦੋ ਤਿੰਨ ਤਿੰਨ ਵਜੇ ਉੱਠ ਕੇ ਅਸੀਂ ਦੁਪਹਿਰ ਨੂੰ ਨਹੀਂ ਸੌਂਦੇ, ਮੁੜ ਕੇ ਰਾਤ ਨੂੰ ਦਸ ਗਿਆਰਾਂ ਵਜੇ ਸੌਂਦੇ ਹਾਂ। ਆ ਪੰਜ ਛੇ ਦਿਨ ਹੋ ਗਏ ਸਾਨੂੰ ਨੀਂਦ ਨਹੀਂ ਆ ਰਹੀ।
ਸਾਡੀ ਜ਼ਿੰਦਗੀ ਨਰਕ ਬਣਾਤੀ ਬਾਬੇ ਨੇ।
ਜ਼ਿੰਦਗੀ ਨਰਕ ਕਰਤੀ ਇਹਨਾਂ ਨੇ ਸਾਡੀ। ਸਾਡਾ ਕੋਈ ਪੱਕਾ ਹੱਲ ਹੋਣਾ ਚਾਹੀਦਾ, ਨਹੀਂ ਤਾਂ ਅਸੀਂ ਰੋਡ ਤੇ ਬੈਠਾਂਗੇ।
आज ने बाबा ने टेलारी भेजा, बोलता टेलारी खराब हो गया। टेलारी कैसे खराब हो गया? दो दिन आपने टेलारी भिजवाए, आज टेलारी मना कर दी, एक टेलारी भिजवाए। हम लोग परसों गोहा हाथ से चका हूँ, बाल्टी उठा उठा के टेलारी में भरे, नाली बीच नाली बीच हम गोहा नहीं बहाते हैं।
ਇਹ ਕਹਿੰਦੇ ਜੀ ਪੰਜ ਟਰਾਲੀਆਂ ਅਸੀਂ ਭੇਜਾਂਗੇ, ਇਹ ਕਹਿੰਦੇ ਅਸੀਂ ਪੰਜ ਟਰਾਲੀਆਂ ਭੇਜਾਂਗੇ।
पशु को तो डंगर को तो पेशाब तो निकालने दो, बीमारी की वजह से वो बीमार थोड़ी होगा।
ਪਹਿਲੇ ਦਿਨ ਆਈ ਇੱਕ ਟਰਾਲੀ, ਦੂਜੇ ਦਿਨ ਵੀ ਇੱਕ ਟਰਾਲੀ ਆਈ ਹੈ, ਅੱਜ ਤੀਜੇ ਦਿਨ ਦੋ ਟਰਾਲੀਆਂ ਆਈਆਂ ਤੇ ਟੈਂਕਰ ਇਹਨਾਂ ਦਾ ਸਿਰਫ ਇੱਕ ਦਿਨ ਆਇਆ। ਵੀ ਹੁਣ ਇੱਕ ਦਿਨ 'ਚ ਅਸੀਂ ਕਿੱਥੇ ਮੱਝਾਂ ਦਾ ਪਿਸ਼ਾਬ ਪਾ ਲਈਏ?
भाई साहब
ਉਹ ਵੀਰੇ ਮੈਂ ਤੁਹਾਨੂੰ ਜਗ੍ਹਾ ਦਿਖਾ ਦਿੰਦਾ, ਉੱਥੇ ਬਾਬਾ ਜੀ ਆਪ ਵੀ ਹੈ, ਇੱਥੋਂ ਡੈਰੀਆਂ 'ਚ ਭਰ ਕੇ ਲੈ ਜਾ ਰਹੇ ਆ, ਆਪਣਾ ਲੈ ਜਾ ਕੇ ਉੱਥੇ ਖਾਲੀ ਕਰ ਰਹੇ ਆ। ਹੁਣ ਤੁਸੀਂ ਇਹ ਦੇਖ ਲਓ, ਗੰਦ ਅਸੀਂ ਪਾ ਰਹੇ ਹਾਂ ਕਿ ਇਹ ਪਾ ਰਹੇ ਨੇ? ਹੁਣ ਇਹਨਾਂ ਦੀ ਵੀਡੀਓ ਤੁਹਾਡੇ ਕੋਲ ਆ ਗਈ ਹੈ, ਸ਼ਰੇਆਮ ਇਹਨਾਂ ਨੇ ਕੀਤਾ ਕੰਮ। ਹੁਣ ਅੱਗੇ ਤੁਸੀਂ ਕਾਰਵਾਈ ਕਰਾਣੀ ਹੈ ਇਹਨਾਂ ਤੇ।
ਡੈਰੀ ਵਾਲਿਆਂ ਨੂੰ ਸੱਦ ਕੇ ਬੇਨਤੀ ਕੀਤੀ ਸੀ ਉਹਨਾਂ ਨੇ, ਜਿਨ੍ਹਾਂ ਨੇ ਬਚਨ ਮੰਨ ਲਿਆ ਕਿ ਅਸੀਂ ਗੋਹਾ ਜਿਹੜਾ ਹੈਗਾ ਉਹ ਘੋਲ ਕੇ ਵਿੱਚ ਨਹੀਂ ਪਾਵਾਂਗੇ ਦਰਿਆ ਦੇ, ਤੇ ਜਿਹੜਾ ਪਾਣੀ ਨੂੰ ਚੱਕਾਂਗੇ। ਉਹਦੇ ਵਾਸਤੇ ਟਰਾਲੀਆਂ ਵੀ ਬਿਲਕੁਲ ਲੱਗੀਆਂ ਹੋਈਆਂ, ਹੁਣ ਵੀ ਜਿਹੜੀਆਂ ਟਰਾਲੀਆਂ ਜਾ ਚੁੱਕੀਆਂ ਤੇ ਇਹ ਜਿਹੜਾ ਟੈਂਕਰ ਆ ਇਹ ਜਾ ਰਿਹਾ। ਸੋ ਤੁਹਾਨੂੰ ਇਸ ਕਰਕੇ ਇਹ ਅਸੀਂ ਦਿਖਾਉਣਾ ਚਾਹੁੰਦੇ ਹਾਂ ਕਿਉਂਕਿ ਇਸ ਟੈਂਕਰ ਦੇ ਵਿੱਚ ਆ ਜਿਹੜਾ ਵੈਕਿਊਮ ਪੰਪ ਆ, ਇਸ ਪੈਪ ਦੇ ਰਾਹੀਂ ਜਿਹੜਾ ਹੈ ਉਹ ਜਿਹੜਾ ਹੌਦੀ ਦੇ ਵਿੱਚੋਂ ਖਿੱਚਿਆ ਜਾਂਦਾ। ਇਹ ਆਮ ਤੁਸੀਂ ਪਿੰਡਾਂ ਵਿੱਚ ਵੀ ਦੇਖੇ ਹੋਣਗੇ ਕਿ ਜਿਹੜੇ ਵੈਕੂਮ ਪੰਪ ਕਲੀਨਰ ਕਰਨ ਵਾਸਤੇ ਆਉਂਦੇ ਆ, ਉਹ ਪਾਈਪ ਦੇ ਨਾਲ ਲਿਜਾ ਕੇ ਪਾਣੀ ਚੱਕਦੇ ਆ ਤੇ ਜਿਹੜਾ ਪਾਣੀ ਆ ਉਹ ਕੱਢਿਆ ਜਾਂਦਾ, ਉਹ ਆਹ ਹੈ, ਇੱਥੋਂ ਦੀ ਕੱਢਿਆ ਜਾਂਦਾ, ਇਹਦੇ ਵਿੱਚ ਦੀ ਖਿੱਚਿਆ ਜਾਂਦਾ। ਉਹ ਇੱਕ ਵੀਡੀਓ ਪਾਈ ਸੀ ਕੁਛ ਵੀਰਾਂ ਨੇ ਕੱਲ, ਅਸੀਂ ਵੀ ਉੱਥੇ ਖੜੇ ਸੀ, ਸਾਨੂੰ ਪਤਾ ਕਿ ਸਾਡੇ ਕੋਲ ਕੰਪਲੇਂਟ ਆਈ ਕਿ ਬਾਬਾ ਜੀ ਇਹਦੇ ਵਿੱਚ ਗੋਹਾ ਜੰਮ ਗਿਆ, ਇਹਦਾ ਪਾਣੀ ਜਿਹੜਾ ਹੈਗਾ ਨਹੀਂ ਨਿਕਲ ਰਿਹਾ, ਕਿਉਂਕਿ ਇਹਦੇ ਵਿੱਚ ਜਿਹੜੇ ਇਹ ਪੰਪ ਆ ਇਹ ਵੈਕਮ ਦੇ ਨਾਲ ਵੱਡੀ ਤੋਂ ਕਾਫੀ ਭਾਰੀ ਚੀਜ਼ ਵੀ ਇਹਦੇ ਨਾਲ ਖਿੱਚੀ ਜਾ ਸਕਦੀ ਹੈ, ਪਰ ਜਿਹੜਾ ਜਦੋਂ ਗੋਹਾ ਵਿੱਚ ਚਲ ਜਾਂਦਾ, ਪਾਣੀ ਹਿਲਦਾ ਤੇ ਗੋਹਾ ਜਿਹੜਾ ਹੈਗਾ ਉਹ ਥੱਲੇ ਬਹਿ ਜਾਂਦਾ, ਪਾਣੀ ਉੱਪਰ ਚਲ ਜਾਂਦਾ। ਤਕਰੀਬਨ ਇੰਨਾ ਜਿਹੜਾ ਸੀ ਕਿ ਇਹ ਟੈਂਕਰ ਇਹ ਬੰਦ ਹੋ ਗਿਆ। ਇਸ ਕਰਕੇ ਉਹ ਕੋਸ਼ਿਸ਼ ਕਰ ਰਹੇ ਸੇਵਾਦਾਰ, ਅਸੀਂ ਵੀ ਉੱਥੇ ਕੋਲ ਸੀਗੇ, ਇਹਦੇ ਵਿੱਚੋਂ ਪਾਣੀ ਚੱਕ ਕੇ ਖਿੱਚ ਕਰਕੇ ਪਾਈਪ ਦੇ ਨਾਲ ਇਹਦੇ ਵਿੱਚ ਪਾ ਕੇ ਇਹਨੂੰ ਜਿਹੜਾ ਹੈਗਾ ਸਾਫ਼ ਕੀਤਾ ਜਾਵੇ। ਸੋ ਜਦੋਂ ਮਿਹਨਤ ਕਰਕੇ ਤੇਲ ਬਾਲ ਕੇ ਕਿਸੇ ਡੈਰੀ ਦੇ ਵਿੱਚੋਂ ਪਾਣੀ ਚੱਕ ਕੇ ਲਿਆ ਕੇ ਜੇ ਦਰਿਆ ਵਿੱਚ ਹੀ ਸਿੱਟਣਾ ਤਾਂ ਉਹਦਾ ਫਾਇਦਾ ਕੀ ਹੈ? ਉਹ ਤਾਂ ਅੱਗੇ ਸਿੱਟੀ ਜਾਂਦੇ ਸੀ। ਸੋ ਇਹਦੇ ਵਾਸਤੇ ਉਹ ਕੋਠੇ ਦੇ ਉੱਤੇ ਚੜ੍ਹ ਕੇ ਕਿਸੇ ਵੀਰ ਨੇ ਉਹ ਵੀਡੀਓ ਬਣਾ ਕੇ, ਨਾ ਇਹਨੂੰ ਉਹਨਾਂ ਨੂੰ ਪਤਾ ਹੈ ਕਿ ਪਾਣੀ ਚੱਕ ਕਿੱਦਾਂ ਹੁੰਦਾ, ਜਾਂ ਨਾ ਉਹਨਾਂ ਨੂੰ ਪਤਾ ਕਿ ਪਾਣੀ ਦਾ ਨਿਕਲਣ ਦਾ ਰਸਤਾ ਕਿਹੜਾ। ਸੋ ਗੁੰਮਰਾਹ ਕਰਨ ਵਾਸਤੇ ਉਹ ਵੀਡੀਓ ਪਾਈ ਸੀ। ਸੋ ਅਸੀਂ ਅੱਜ ਵੀ ਟਰਾਲੀਆਂ ਖੜੀਆਂ, ਰੋਜ਼ ਟਰਾਲੀਆਂ ਖੜੀਆਂ, ਜੇਸੀਬੀ ਖੜੀ ਆ, ਮਸ਼ੀਨ ਖੜੀ ਆ, ਜਿੱਥੇ ਵੀ ਜੋ ਕੋਈ ਲੋੜ ਆ ਉਹਨਾਂ ਦੇ ਮਸਲੇ ਵਾਸਤੇ ਹੱਲ ਵਾਸਤੇ ਖੜੇ ਆ। ਸੋ ਇਹ ਜੇ ਕਹਿਣ ਕਿ ਸਾਨੂੰ ਦੋ ਮਹੀਨੇ ਦਾ ਪਿਛਲੇ ਸਾਲ ਇਹ ਸਾਰੇ ਦੋ ਫਰਵਰੀ ਤੋਂ ਲੈ ਕੇ ਇਹ ਪਿਛਲੇ ਸਾਲ ਵੀ ਇਹ ਬੰਦ ਕਰਵਾਏ ਸੀ, ਪਰ ਆਦਤਾਂ ਮਾੜੀਆਂ, ਅਸੀਂ ਚਾਹੁੰਦੇ ਨਹੀਂ ਕਿ ਅਸੀਂ ਦੁੱਧ ਜਿਹੜਾ ਹੈਗਾ ਉਹ ਤਾਂ ਅਸੀਂ ਜਿਹੜਾ ਹੈ ਚਾਰ ਕੁਇੰਟਲ ਗੱਡੀ 'ਚ ਲਿਜਾ ਕੇ ਵੇਚ ਸਕਦੇ ਆ, ਲਿਜਾ ਸਕਦੇ ਆ, ਪੱਠੇ ਟਰਾਲੀਆਂ ਤੇ ਲਿਆ ਸਕਦੇ ਆ, ਪਰ ਸਾਡੀ ਜਿਹੜੀ ਵੇਸਟੇਜ ਆ ਉਹ ਅਸੀਂ ਦਰਿਆ 'ਚ ਪਾਈਏ ਤਾਂ ਸੰਤੁਸ਼ਟੀ ਹੈ। ਸੋ ਇਸ ਵਾਸਤੇ ਸਾਡੀ ਹੱਥ ਜੋੜ ਕੇ ਬੇਨਤੀ ਹੈ, ਜਿਨ੍ਹਾਂ ਦੇ ਮਨ ਵਿੱਚ ਭਰਮ ਹੋਵੇ, ਨਾ ਕੋਈ ਸੰਵਿਧਾਨ ਕਹਿੰਦਾ ਨਾ ਕੋਈ ਕਾਨੂੰਨ ਕਹਿੰਦਾ, ਜਿੰਨਾ ਚਿਰ ਗੈਰ ਕਾਨੂੰਨੀ ਪਾਈ ਗਏ ਨੁਕਸਾਨ ਕੀਤਾ, ਉਹ ਅੱਗੇ ਦੋ ਤਿੰਨ ਕਰੋੜ ਲੋਕ ਮਾਲਵਾ ਤੇ ਰਾਜਸਥਾਨ ਤੋਂ ਦੁੱਧ ਜਿਹੜੇ ਲੋਕ ਜਿਨ੍ਹਾਂ ਨੇ ਪਾਣੀ ਨੂੰ ਖਰਾਬ ਕੀਤਾ। ਪਰ ਹੱਥ ਜੋੜ ਕੇ ਬੇਨਤੀ ਹੈ ਕਿ ਹੁਣ ਜਿਹੜਾ ਹੈ ਬੁੱਢਾ ਦਰਿਆ ਪ੍ਰਸ਼ਾਸਨ ਲੱਗਾ ਹੋਇਆ, ਨਾਲ ਸਰਕਾਰ ਲੱਗੀ ਹੋਈ ਹੈ, ਜਿਹੜੀ ਹੈਗੀ ਸੰਗਤ ਲੱਗੀ ਹੋਈ ਹੈ, ਬੁੱਢਾ ਦਰਿਆ ਸਾਫ਼ ਕਰਨਾ, ਇਹਦੇ ਵਿੱਚ ਗੰਦ ਨਹੀਂ ਪਾਉਣਾ। ਸੋ ਇਸ ਵਾਸਤੇ ਇਸ ਮਿਸ਼ਨ ਦੇ ਵਾਸਤੇ ਜੋ ਇਸ ਵੇਲੇ ਚੁਣੌਤੀਆਂ ਕੀ ਹੈ, ਚਾਰ ਤਿੰਨ ਤਰ੍ਹਾਂ ਦਾ ਪਾਣੀ ਪੈ ਰਿਹਾ, ਇੱਕ ਡੈਰੀਆਂ ਦਾ ਪਾਣੀ ਪੈ ਰਿਹਾ, ਦੂਜਾ ਮਿਊਨਿਸਪਲ ਕਾਰਪੋਰੇਸ਼ਨ ਦਾ, ਤੀਸਰਾ ਇੰਡਸਟਰੀਅਲ ਪਾਣੀ ਮਿਊਨਿਸਪਲ ਕਾਰਪੋਰੇਸ਼ਨ ਦੇ ਵਿੱਚ ਰਲ ਕੇ ਪੈ ਰਿਹਾ। ਉਹਨਾਂ ਨੂੰ ਜਿਹੜਾ ਹੈਗਾ ਲਗਾਤਾਰ ਪੋਲਿਊਸ਼ਨ ਕੰਟਰੋਲ ਬੋਰਡ, ਤੇ ਮਿਊਨਿਸਪਲ ਕਾਰਪੋਰੇਸ਼ਨ ਦੀਆਂ ਟੀਮਾਂ ਉਹ ਲੱਭ ਰਹੀਆਂ ਵੀ ਕਿੱਥੋਂ ਐਡ ਹੋ ਰਿਹਾ, ਉਹ ਸਾਰੇ ਬੰਦ ਹੋਣਗੇ। ਜਿਹੜੀ ਚੌਥਾ ਜਿਹੜਾ ਏਅਰ ਪੋਲੂਸ਼ਨ ਆ, ਜਿਸ ਦਿਨ ਇੱਥੇ ਆਏ ਤੇ ਸਭ ਤੋਂ ਜ਼ਿਆਦਾ ਇਹ ਇਲਾਕਾ ਦੁਖੀ ਸੀਗਾ। ਸੋ ਕੱਲ ਵੀ ਇੱਥੇ ਇਸ ਏਰੀਏ ਦੇ ਸਰਪੰਚ ਸਾਹਿਬ ਆਏ ਸੀ, ਉਹਨਾਂ ਨੇ ਦੱਸਿਆ ਸੀ, ਲੋਕਾਂ ਨੇ ਦੱਸਿਆ ਸੀ ਕਿ ਹੁਣ ਜਿਹੜਾ ਹੈ ਉਸ ਪੋਲੂਸ਼ਨ ਤੋਂ ਸਾਨੂੰ ਰਾਹਤ ਮਿਲੀ ਹੈ ਤੇ ਆਉਣ ਵਾਲੇ ਸਮੇਂ ਦੇ ਵਿੱਚ ਜਿਹੜੇ ਗੰਦੇ ਪਾਣੀ ਆ ਇਹਨਾਂ ਤੋਂ ਵੀ ਰਾਹਤ ਮਿਲੂਗੀ। ਗੁਰੂ ਪਾਤਸ਼ਾਹ ਕਿਰਪਾ ਕਰਨ, ਸਾਰੇ ਸਹਿਯੋਗ ਦਿਓ। ਸਾਡਾ ਮਕਸਦ ਕਿਸੇ ਨੂੰ ਜਿਹੜਾ ਹੈ ਕੰਮ ਕਿਸੇ ਦਾ ਬੰਦ ਕਰਾਉਣਾ ਨਹੀਂ, ਸਾਡਾ ਮਕਸਦ ਇੰਡਸਟਰੀ ਨੂੰ ਬੰਦ ਕਰਾਉਣਾ ਨਹੀਂ, ਸਾਡਾ ਮਕਸਦ ਹੈ ਕਿ ਇੰਡਸਟਰੀ ਲੱਗੇ, ਵਧੇ, ਵਿਕਾਸ ਹੋਵੇ, ਇੰਡਸਟਰੀ ਆਪਣੇ ਜੋ ਪੋਲੂਸ਼ਨ ਕੰਟਰੋਲ ਬੋਰਡ ਦੇ ਪੈਰਾਮੀਟਰ ਉਹਨਾਂ ਨੂੰ ਪੂਰਾ ਕਰੇ ਤਾਂ ਕਿ ਇੰਡਸਟਰੀ ਵੀ ਚੱਲੇ, ਉਹਦੇ ਵਿੱਚ ਵਰਕਰ ਜਿਹੜੇ ਹੈਗੇ ਆ ਉਹ ਵੀ ਤੰਦਰੁਸਤ ਰਹਿਣ ਤੇ ਜਿਹੜਾ ਇਲਾਕੇ ਦੇ ਵਿੱਚ ਵੀ ਜਿਹੜਾ ਹੈ ਉਹ ਆਲਾ ਦੁਆਲਾ ਵੀ ਪ੍ਰਦੂਸ਼ਿਤ ਨਾ ਕਰਨ ਤੇ ਜਿਹੜਾ ਪਾਣੀ ਹੈ ਅੱਗੇ ਜਾ ਕੇ ਉਹਨਾਂ ਲੋਕਾਂ ਨੂੰ ਜਿਹੜੇ ਇਹਨੂੰ ਪੀ ਰਹੇ ਆ ਉਹਨਾਂ ਨੂੰ ਪ੍ਰਦੂਸ਼ਿਤ ਨਾ ਜਿਹੜਾ ਹੈ ਪ੍ਰਭਾਵਿਤ ਨਾ ਕਰੇ। ਸਾਡੇ ਗੁਰੂ ਸਥਾਨ ਗੁਰਦੁਆਰਾ ਗਊ ਘਾਟ ਤੇ ਅਨੇਕਾਂ ਤੀਰਥ, ਮੁਕਤਸਰ ਸਾਹਿਬ ਜਿੱਥੇ ਟੁੱਟੀ ਗੰਢੀ ਸਾਹਿਬ ਗੁਰਦੁਆਰਾ ਸੀ, ਉੱਥੇ ਜਦੋਂ ਨਗਰ ਦੋ ਹਜ਼ਾਰ ਨੌ ਦੇ ਵਿੱਚ ਚੇਤਨਾ ਮਾਰਚ ਲੈ ਕੇ ਗਏ ਆ, ਉਹਨਾਂ ਸਰੋਵਰਾਂ ਦੇ ਵਿੱਚ ਵੀ ਇਹ ਪਾਣੀ ਜਾ ਰਿਹਾ। ਤੇ ਅੱਗੇ ਵੀ ਜਿੰਨੇ ਵੀ ਸਾਡੇ ਧਾਰਮਿਕ ਸਥਾਨ ਆ, ਚਾਹੇ ਹਿੰਦੂ ਮੰਦਿਰ ਆ, ਚਾਹੇ ਕੋਈ ਮਸਜਿਦ ਆ, ਚਾਹੇ ਕੋਈ ਧਾਰਮਿਕ ਸਥਾਨ ਆ, ਜਿੰਨੇ ਵੀ ਰਾਜਸਥਾਨ ਦੇ ਵਿੱਚ ਇਹ ਪਾਣੀ ਹੈ, ਇਹੀ ਪਾਣੀ ਜਿਹਦੇ ਵਿੱਚ ਇਹ ਸਾਰਾ ਕੁਝ ਰਲਿਆ ਜਾ ਰਿਹਾ। ਉਹਨਾਂ ਸਾਰਿਆਂ ਵਾਸਤੇ ਹੱਥ ਜੋੜ ਕੇ ਬੇਨਤੀ ਕਰਦੇ ਆ ਕਿ ਸਾਡਾ ਕੋਈ ਮਕਸਦ ਕਿਸੇ ਨੂੰ ਤੰਗ ਨਹੀਂ ਕਰਨਾ। ਸਾਡਾ ਮਕਸਦ ਆ ਕਿ ਜੇ ਕੋਈ ਗਲਤ ਕਰ ਰਿਹਾ, ਇਹਦਾ ਮਤਲਬ ਇਹ ਥੋੜ੍ਹਾ ਕਿ ਉਹਨੂੰ ਲਾਇਸੈਂਸ ਮਿਲ ਗਿਆ, ਸਾਨੂੰ ਕੋਈ ਦਿਖਾ ਦੇਵੇ ਇੱਥੇ ਆਣ ਕੇ ਵੀ ਸਾਨੂੰ ਕੋਈ ਇਹਦੇ ਵਿੱਚ ਪਾਉਣ ਦਾ ਅਧਿਕਾਰ ਮਿਲਿਆ। ਕੋਈ ਪ੍ਰਸ਼ਾਸਨ ਨਹੀਂ ਉਹਨੂੰ ਕਹੂਗਾ, ਪਰ ਜੇ ਗਲਤ ਹੋ ਰਿਹਾ ਉਹਦੇ ਤੇ ਜ਼ਰੂਰ ਲਾਜ਼ਮੀ ਕਾਰਵਾਈ ਹੋਊਗੀ। Thank you, ਧੰਨਵਾਦ।